ਅੱਜ ਗਿੱਦੜ ਤੇ ਸ਼ੇਰ ਦੀ ਗੱਲ ਕਰਨ ਲੱਗਿਆ। ਕਹਾਣੀ ਛੋਟੀ ਜਿਹੀ ਹੈ, ਰਿਜ਼ਲਟ ਬਹੁਤ ਵਧੀਆ ਹੈ। ਜਾਣੀ ਕਿ ਚਾਹੇ ਬੰਦਾ ਦਿਲ ਤੋਂ ਕਮਜ਼ੋਰ ਹੋਵੇ, ਪਰ ਦਿਮਾਗ ਹੋਣਾ ਚਾਹੀਦਾ। ਤਾਕਤਵਰ ਬੰਦਾ ਕਈ ਵਾਰੀ ਡਰ ਜਾਂਦਾ ਹੁੰਦਾ। ਤਾਂ ਗਿੱਦੜ ਦੇ ਘਰ ਵਾਲੀ ਗਿੱਦੜ ਨੂੰ ਕਹਿੰਦੀ ਵੀ ਆਪਾਂ ਆਪਦੇ ਰਿਸ਼ਤੇਦਾਰਾਂ ਨੂੰ ਮਿਲ ਕੇ ਆਈਏ, ਆਪਾਂ ਰੋਜ਼ ਹੀ ਇਹ ਜੰਗਲ ਦੇ ਵਿੱਚ ਰਹਿੰਦੇ ਹਾਂ, ਕਿਉਂ ਨਾ ਆਪਾਂ ਉਹਨਾਂ ਨੂੰ ਮਿਲ ਕੇ ਆਈਏ। ਗਿੱਦੜ ਕਹਿੰਦਾ, ਭਾਗਵਾਨੇ, ਕੀ ਲੈਣਾ ਤੂੰ, ਰਾਹ ਦੇ ਵਿੱਚ ਬਹੁਤ ਭਿਆਨਕ ਜੰਗਲ ਆਉਂਦੇ ਨੇ, ਆਪਾਂ ਨੂੰ ਕੋਈ ਬਿਪਤਾ ਖੜ੍ਹੀ ਹੋ ਜੂ। ਤਾਂ ਗਿੱਦੜ ਦੇ ਘਰ ਵਾਲੀ ਉਹ ਮੰਨਦੀ ਨਹੀਂ, ਉਹ ਕਹਿੰਦੀ ਮੈਂ ਜਾਣਾ ਹੀ ਜਾਣਾ। ਜਿਵੇਂ ਅੱਜ ਕੱਲ੍ਹ ਜਨਾਨੀਆਂ ਕਹਿ ਦੇਣ ਵੀ ਮੈਂ ਪੇਕੇ ਜਾਣਾ ਹੀ ਜਾਣਾ, ਤਾਂ ਉਹ ਜਾਂਦੀਆਂ ਹੀ ਜਾਂਦੀਆਂ ਨੇ, ਕਿਵੇਂ ਮਰਜ਼ੀ ਬਹਾਨਾ ਲਾ ਕੇ ਜਾਣ। ਅਤੇ ਇਸੇ ਤਰ੍ਹਾਂ ਗਿੱਦੜਨੀ ਕਹਿੰਦੀ ਮੈਂ ਤਾਂ ਜਾਣਾ ਹੀ ਜਾਣਾ। ਗਿੱਦੜ ਫੇਰ ਉਹਨੂੰ ਕਹਿੰਦਾ ਵੀ ਤੂੰ ਕੀ ਲੈਣਾ, ਟਿਕ ਜਾ, ਬਾਅਦ 'ਚ ਤੂੰ ਪਛਤਾਏਂਗੀ। ਉਹ ਨਹੀਂ ਮੰਨਦੀ। ਗਿੱਦੜ ਕਹਿੰਦਾ ਚੱਲ ਜੇ ਤੂੰ ਨਹੀਂ ਮੰਨਦੀ, ਚੱਲ ਫਿਰ ਚੱਲੀਏ। ਗਿੱਦੜ ਅਤੇ ਗਿੱਦੜਨੀ ਅਤੇ ਉਹਨਾਂ ਦੇ ਦੋ ਬੱਚੇ ਦੋਨੇ ਤੁਰੇ ਜਾਂਦੇ ਨੇ। ਰਾਹ ਦੇ ਵਿੱਚ ਇੱਕ ਜੰਗਲ ਆਉਂਦਾ, ਉੱਥੇ ਉਹਨਾਂ ਨੂੰ ਮੂੰਹ ਹਨੇਰਾ ਜਿਹਾ ਹੋ ਜਾਂਦਾ। ਗਿੱਦੜ ਕਹਿੰਦਾ ਹੁਣ ਗਾਹਾਂ ਤਾਂ ਰਾਤ ਪਊਗੀ, ਆਪਾਂ ਇੱਥੇ ਹੀ ਰਾਤ ਕੱਟ ਲੈਂਦੇ ਹਾਂ, ਅਤੇ ਨਹੀਂ ਤਾਂ ਕੋਈ ਹੋਰ ਜਾਨਵਰ ਆਪਾਂ ਨੂੰ ਖਾ ਜੂਗਾ। ਗਿੱਦੜਨੀ ਕਹਿੰਦੀ ਚੱਲ ਠੀਕ ਹੈ, ਇੱਥੇ ਹੀ ਰਾਤ ਕੱਟ ਲੈ। ਤਾਂ ਉਹ ਉੱਥੇ ਇੱਕ ਘੋਰਨੇ ਦੇ ਵਿੱਚ ਜਾ ਵੜਦੇ ਨੇ। ਉਹ ਘੋਰਨਾ ਹੁੰਦਾ ਜਿਹੜਾ ਸ਼ੇਰ ਦਾ ਹੁੰਦਾ। ਗਿੱਦੜ ਦੇਖਦਾ ਵੀ ਇਹ ਤਾਂ ਸੱਚੀਓ ਘੋਰਨਾ ਸ਼ੇਰ ਦਾ, ਵੀ ਸ਼ੇਰ ਤਾਂ ਆਊਗਾ ਹੀ ਆਊਗਾ, ਜਦੋਂ ਸ਼ੇਰ ਆ ਗਿਆ ਸਾਨੂੰ ਤਾਂ ਖਾ ਜੂਗਾ। ਉਹ ਗਿੱਦੜਨੀ ਨੂੰ ਕਹਿੰਦਾ ਇਹ ਘੋਰਨਾ ਸ਼ੇਰ ਦਾ, ਉਹ ਆਊਗਾ ਹੀ ਆਊਗਾ, ਲੈ ਹੁਣ ਤਿਆਰ ਰਹੀਂ, ਤੈਨੂੰ ਖਾਊਗਾ। ਤਾਂ ਗਿੱਦੜਨੀ ਕਹਿੰਦੀ ਗਿੱਦੜ ਨੂੰ ਵੀ ਹੁਣ ਕੋਈ ਸਕੀਮ ਲਾ। ਗਿੱਦੜ ਕਹਿੰਦਾ ਲੈ ਮੈਂ ਸਕੀਮ ਲਾਉਣਾ, ਤੂੰ ਉਵੇਂ ਹੀ ਕਹੀਂ। ਗਿੱਦੜਨੀ ਕਹਿੰਦੀ ਦੱਸ। ਜਦੋਂ ਸ਼ੇਰ ਆਊਗਾ ਤੂੰ ਮੈਨੂੰ ਐਂ ਕਹੀਂ, ਧਰਤੀ ਧੱਕ ਜਲ ਸੰਮਣ ਥਿਉਂ, ਬੱਚੇ ਮਾਸ ਮੰਗਦੇ ਨੇ, ਮੈਂ ਅੱਗੋਂ ਜਵਾਬ ਆਪ ਹੀ ਦੇਊਂਗਾ। ਗਿੱਦੜਨੀ ਕਹਿੰਦੀ ਠੀਕ ਹੈ। ਜਦੋਂ ਹੋਰ ਹਨੇਰਾ ਹੁੰਦਾ, ਸ਼ੇਰ ਨੇ ਤਾਂ ਆਉਣਾ ਹੀ ਆਉਣਾ ਸੀ, ਆਪਦੇ ਘੋਰਨੇ ਦੇ ਵਿੱਚ ਆਇਆ। ਗਿੱਦੜ ਦੇਖ ਕੇ ਕਹਿੰਦਾ ਲੈ ਉਹ ਆ ਗਿਆ, ਹੁਣ ਤਿਆਰ ਹੋ ਜਾ। ਜਦੋਂ ਸ਼ੇਰ ਜਮਾਂ ਲਵੇ ਜਿਹੇ ਆਇਆ ਤਾਂ ਗਿੱਦੜਨੀ ਬੋਲੀ, ਧਰਤੀ ਧੱਕ ਜਲ ਸੰਮਣ ਥਿਉਂ, ਬੱਚੇ ਮਾਸ ਮੰਗਦੇ ਨੇ, ਉਹ ਵੀ ਸ਼ੇਰ ਦਾ। ਗਿੱਦੜ ਕਹਿੰਦਾ ਜਿਹੜਾ ਕੱਲ੍ਹ ਲਿਆਂਦਾ ਸੀ? ਕਹਿੰਦਾ ਉਹ ਤਾਂ ਬਾਸੀ ਹੋ ਗਿਆ ਅਤੇ ਇਹ ਤਾਂ ਤਾਜ਼ਾ ਮੰਗਦੇ ਨੇ। ਸ਼ੇਰ ਡਰ ਗਿਆ ਸੁਣ ਕੇ ਵੀ ਇਹ ਕਿਹੜੀ ਬਲਾ ਆ ਗਈ ਵੀ ਜਿਹੜੀ ਧਰਤੀ ਧੱਕ ਦਿੰਦੀ ਹੈ, ਜਲ ਨੂੰ ਥੰਮ ਦਿੰਦੀ ਹੈ। ਸ਼ੇਰ ਉੱਥੋਂ ਡਰਦਾ ਭੱਜ ਗਿਆ। ਗਿੱਦੜ ਕਹਿੰਦਾ ਸਕੀਮ ਤਾਂ ਆ ਗਈ ਲੋਟ, ਸ਼ੇਰ ਤਾਂ ਵਗ ਗਿਆ ਡਰ ਕੇ। ਗਾਹਾਂ ਸ਼ੇਰ ਭੱਜਿਆ ਜਾਂਦਾ, ਅੱਗੇ ਉਹਨੂੰ ਬਾਂਦਰ ਮਿਲ ਗਿਆ। ਬਾਂਦਰ ਕਹਿੰਦਾ, ਮਾਮਾ ਕਿੱਧਰ ਜਾਂਦਾ? ਕਹਿੰਦਾ, ਯਾਰ ਐਂ ਕਰਕੇ ਮੇਰੇ ਘੋਰਨੇ ਦੇ ਵਿੱਚ ਤਾਂ ਬਹੁਤ ਵੱਡਾ ਜਾਨਵਰ ਆ ਗਿਆ। ਕਹਿੰਦਾ, ਕਿਹੜਾ ਜਾਨਵਰ? ਕਹਿੰਦਾ, ਜਿਹੜਾ ਧਰਤੀ ਨੂੰ ਧੱਕ ਦਿੰਦਾ, ਜਲ ਨੂੰ ਥੰਮ ਦਿੰਦਾ, ਮਾਸ ਵੀ ਕਹਿੰਦਾ sher ਦਾ ਖਾਂਦਾ। ਕਹਿੰਦਾ, ਉਹ ਜਾਨਵਰ ਆ ਗਿਆ। ਬਾਂਦਰ ਨੇ ਸਕੀਮ ਲਾਈ, ਕਹਿੰਦਾ, ਮਾਮਾ ਕਿਉਂ ਡਰਦਾ? ਕਹਿੰਦਾ, ਉਹ ਤਾਂ gidder ਹੈ, ਤੈਨੂੰ ਜਾਣ ਕੇ ਡਰਾਉਣ ਦੇ ਮਾਰੇ ਨੇ ਕਿਹਾ। ਕਹਿੰਦਾ, ਨਹੀਂ ਨਹੀਂ, ਕਹਿੰਦਾ ਜਾਨਵਰ ਹੈ ਬਹੁਤ ਤਕੜਾ, ਮੈਂ ਆਵਾਜ਼ ਆਪ ਸੁਣੀ ਹੈ। ਬਾਂਦਰ ਕਹਿੰਦਾ, ਚੱਲ ਮੈਂ ਤੇਰੇ ਨਾਲ ਚੱਲਦਾ, ਮੈਨੂੰ ਦਿਖਾ। sher ਡਰਦਾ ਕਹਿੰਦਾ, ਮੈਂ ਨਹੀਂ ਜਾਂਦਾ, ਆਪਾਂ ਦੋਨੇ ਪੂੰਛਾਂ ਬੰਨ੍ਹ ਲੈਂਦੇ ਹਾਂ, ਤੇਰੇ ਪੂੰਛ ਨਾਲ ਮੇਰੀ ਪੂੰਛ ਬੰਨ੍ਹ ਦੇ ਅਤੇ ਆਪਾਂ ਫੇਰ ਚੱਲਦੇ ਹਾਂ। sher ਕਹਿੰਦਾ, ਚੱਲ ਠੀਕ ਹੈ। ਉਹ ਦੋਨੇ ਪੂੰਛਾਂ ਬੰਨ੍ਹ ਲੈਂਦੇ ਨੇ। ਜਿਹੜਾ ਬਾਂਦਰ ਹੁੰਦਾ ਉਹ sher ਦੇ ਉੱਪਰ ਬਹਿ ਜਾਂਦਾ, ਤਾਂ ਆ ਜਾਂਦੇ ਨੇ। ਜਦੋਂ ਲਵੇ ਆ ਜਾਂਦਾ ਫਿਰ gidder ਕਹਿੰਦਾ, ਉਹ ਤਾਂ ਫੇਰ ਆ ਗਿਆ। ਉਹ ਗਿੱਦੜਨੀ ਕਹਿੰਦੀ ਫਿਰ ਹੁਣ? ਕਹਿੰਦਾ, ਚੱਲ ਉਵੇਂ ਹੀ ਕਹਿ, ਦੇਖਦੇ ਹਾਂ ਸਕੀਮ ਲਾ ਕੇ। ਤਾਂ ਗਿੱਦੜਨੀ ਫੇਰ ਕਹਿੰਦੀ ਹੈ, ਧਰਤੀ ਧੱਕ ਜਲ ਥੰਮਣ ਸਿਉਂ, ਬੱਚੇ ਮਾਸ ਮੰਗਦੇ ਨੇ। gidder ਕਹਿੰਦਾ, ਮੈਂ ਭੇਜਿਆ ਹੋਇਆ ਇੱਕ ਦਲਾਲ, ਸ਼ਾਇਦ ਉਹ ਲੈ ਕੇ ਆਊਗਾ, ਫੇਰ ਆਪਾਂ ਉਹਨੂੰ ਮਾਰ ਕੇ ਖਾਵਾਂਗੇ। sher ਨੇ ਆਖਿਆ ਵੀ ਇਹ ਤਾਂ ਬਾਂਦਰ ਭੇਜਿਆ, ਵੀ ਇਹ ਤਾਂ ਬਾਂਦਰ ਤਾਂ ਮੈਨੂੰ ਜਾਣ ਕੇ ਬਹਾਨਾ ਲਾ ਕੇ ਲਿਆਇਆ। sher ਡਰਦਾ ਮਾਰਾ ਭੱਜ ਲੈਂਦਾ ਫਿਰ ਵੀ ਬਾਂਦਰ ਮਰਵਾਊ। sher ਜਿਉਂ ਭੱਜਦਾ ਉੱਥੋਂ, ਬਾਂਦਰ ਕਿਤੇ ਉਹ ਝਾੜੀਆਂ 'ਚ, ਕਿਤੇ ਉਹ ਝਾੜੀਆਂ 'ਚ, ਬਾਂਦਰ ਦੀ ਪੂਛ ਲੰਡੀ ਹੋ ਜਾਂਦੀ ਹੈ। ਬਾਂਦਰ ਯਾਨੀ ਕਿ ਲੰਡਾ ਹੋ ਜਾਂਦਾ, ਪੂਛ ਉਹਦੀ ਅੱਡ ਹੋ ਜਾਂਦੀ ਹੈ। ਕਹਾਵਤ ਦੇ ਵਿੱਚ ਆ ਜਾਂਦਾ, ਮੈਂ ਤੇਰੇ ਮਗਰ ਲੱਗ ਕੇ ਬਾਂਦਰ ਲੰਡਾ ਨਹੀਂ ਕਰਾਉਣਾ। ਇਸੇ ਤਰ੍ਹਾਂ ਉਹ ਆਪਦਾ ਦਿਮਾਗ ਲਾ ਲੈਂਦੇ ਨੇ ਅਤੇ ਉਹ ਆਰਾਮ ਨਾਲ ਰਾਤ ਨੂੰ ਬਤੀਤ ਕਰਦੇ ਨੇ, ਫਿਰ ਦੂਜੇ ਦਿਨ ਅੱਗੇ ਲੰਘ ਜਾਂਦੇ ਨੇ। ਕਈ ਵਾਰੀ ਬੰਦਾ ਜਿਹੜਾ ਕਮਜ਼ੋਰ ਹੁੰਦਾ, ਉਹ ਦਿਮਾਗ ਨਾਲ ਵੀ ਤਕੜੇ ਬੰਦੇ ਨੂੰ ਡਰਾ ਲੈਂਦਾ। ਇਹ ਸੀ kahani ਛੋਟੀ ਜਿਹੀ ਮਿੱਤਰੋ, ਜੇ ਵਧੀਆ ਲੱਗੀ ਤਾਂ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।